ਅੰਮ੍ਰਿਤਸਰ ਥਾਣਾ ਕੰਟੋਨਮੇਂਟ ਅਧੀਨ ਇਲਾਕਿਆਂ ਵਿੱਚ ਮਹਿਲਾ ਕਾਂਸਟੇਬਲ ਅਤੇ ਉਸ ਦੀ ਮਾਂ ਨਾਲ ਹੋਈ ਕੁੱਟਮਾਰ, ਪੱਤਰਕਾਰ ਮਿੰਟੂ ਅਰੋੜਾ ਦੀ ਵਿਸ਼ੇਸ਼ ਰਿਪੋਰਟ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਮੇਰੇ ਨਾਲ ਜਗਦੀਸ਼ ਕੁਮਾਰ ਜੱਗੂ ਜੀ, ਸੁਬੀਰ ਦਰਾਵੜ ਜੀ, ਅਲੱਗ-ਅਲੱਗ ਜਥੇਬੰਦੀਆਂ ਤੋਂ ਅਸੀਂ ਅੱਜ ਪਹੁੰਚੇ ਹਾਂ। ਔਰ ਅੱਜ ਮਸਲਾ ਇਹ ਹੈ ਕਿ ਸਾਡੀ ਜਿਹੜੀ ਮਾਤਾ ਜੀ ਆ ਵੰਦਨਾ ਜੀ, ਇਹ ਇੱਥੇ ਗਵਾਲ ਮੰਡੀ ਦੇ ਲਾਗੇ ਰਹਿੰਦੇ ਆ, ਰਿਹਾਇਸ਼ ਹੈ ਇਹਨਾਂ ਦੀ ਆਪਣੀ। ਔਰ ਇਹ ਮਤਲਬ ਕਿ ਬਾਜ਼ਾਰੋਂ ਆ ਰਹੇ ਸੀ ਤੇ ਨਾਲ ਦੇ ਗਵਾਂਢੀਆਂ ਕੋ ਕਿਤੇ ਉਸ ਬੰਦੇ ਨੇ ਡਰਿੰਕ ਕੀਤੀ ਹੋਣੀ ਆ ਤੇ ਇਹਨਾਂ ਨੇ ਰਾਸਤਾ ਮੰਗਿਆ ਔਰ ਉਸ ਬੰਦੇ ਨੇ ਕੀ ਕੀਤਾ ਵਾ, ਇਹਨਾਂ ਨੂੰ ਗਾਲੀ ਗਲੋਚ ਕਰਨੀ ਸ਼ੁਰੂ ਕਰਤੀ ਔਰ ਘਰ ਦੇ ਸਾਰੇ ਜੀ ਇਹਨਾਂ ਦੇ ਮਾਤਾ ਜੀ ਦੇ ਹੱਥੀਂ ਪੈ ਗਏ, ਇਹਨਾਂ ਦੀ ਬੇਟੀ ਦੇ ਹੱਥੀਂ ਪੈ ਗਏ। ਔਰ ਇਹ ਮਤਲਬ ਕਿ ਪੰਜਾਬ ਪੁਲਿਸ 'ਚ ਕੰਮ ਕਰਦੇ ਪਏ ਆ ਔਰ ਅੱਜ ਕਾ- ਥਾਣਾ ਕੰਟੋਨਮੈਂਟ ਦੇ ਵਿੱਚ ਇਹ ਪਹੁੰਚੇ ਆ ਤੇ ਅਸੀਂ ਪ੍ਰਸ਼ਾਸਨ ਕੋਲ ਬੇਨਤੀ ਕਰਦੇ ਆ ਕਿ ਜਿਹੜੇ ਦੋਸ਼ੀਆਂ ਨੇ ਇਹਨਾਂ ਦੇ ਮਾਰ ਕਟਾਈ ਇਹਨਾਂ ਦੀ ਕੀਤੀ ਹੈ ਜਾਂ ਇਹਨਾਂ ਦੀ ਬੇਟੀ ਦੀ ਕੀਤੀ ਆ, ਤੇ ਅਹ, ਇਹਨਾਂ ਦੀ ਮਾਂ ਜਿਹੜੀ ਬੇਟੀ ਆ ਉਹ ਵੀ ਪ੍ਰੈਗਨੈਂਟ ਹੈਗੀ ਆ ਤੇ ਉਹ ਵੀ ਮਤਲਬ ਦਿਹਾਤੀ ਦੇ ਵਿੱਚ ਹੈੱਡ ਕਾਂਸਟੇਬਲ ਆ। ਤੇ ਅਸੀਂ ਚਾਹੇ ਬੇਨਤੀ ਇਹੋ ਹੀ ਪ੍ਰਸ਼ਾਸਨ ਅੱਗੇ ਕਰਦੇ ਆ ਕਿ ਜੇ ਪੁਲਿਸ ਪ੍ਰਸ਼ਾਸਨ ਨਹੀਂ ਜੇ ਸੇਫ ਹੈਗਾ ਤੇ ਆਮ ਜਨਤਾ ਦਾ ਕੀ ਹਾਲ ਹੋਏਗਾ? ਕਿ ਲੋਕਾਂ ਲੋਕ ਇੰਨੀ ਅੱਜ ਕੱਲ੍ਹ ਨਸ਼ੇ ਦੇ ਨਾਲ ਗੁੰਡਾਗਰਦੀ ਕਰਦੇ ਪਏ ਆ। ਔਰ ਅਸੀਂ ਚਾਹੁੰਦੇ ਆ ਕਿ ਜਿਹੜੇ ਦੋਸ਼ੀਆਂ ਨੇ ਇਹਨਾਂ ਦੇ ਅਤਿਆਚਾਰ ਕੀਤਾ ਵਾ, ਇਹਨਾਂ ਨੂੰ ਜਿਹੜੀ ਮਾਰ ਕਟਾਈ ਕੀਤੀ ਆ, ਉਹਨਾਂ ਦੋਸ਼ੀਆਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਗਰ ਜੇ ਇਹਨਾਂ ਦੀ ਸੁਣਵਾਈ ਨਾ ਹੋਈ ਤੇ ਫਿਰ ਸੰਘਰਸ਼ ਜਿਹੜਾ ਉਹ ਤਿੱਖਾ ਕੀਤਾ ਜਾਏਗਾ। ਅਸੀਂ ਐਸਐਚਓ ਸਾਹਿਬ ਨੂੰ ਮਿਲੇ ਸਾਂ, ਉਹਨਾਂ ਦੀ ਨੋਟਿਸ 'ਚ ਲਿਆਂਦੀ ਆ ਗੱਲ ਔਰ ਸਾਡੇ ਸਬ ਇੰਸਪੈਕਟਰ ਅਰੁਣ ਕੁਮਾਰ ਜੀ ਨਾਲ ਵੀ ਗੱਲ ਕੀਤੀ ਆ। ਉਹ ਕਹਿੰਦੇ ਆ ਜੋ ਅਹ, ਧਾਰਾ ਦੇ ਤਹਿਤ ਬਣਦਾ ਹੋਏਗਾ ਜੁਰਮ, ਉਸ ਹਿਸਾਬ ਨਾਲ ਕਰਕੇ ਤੇ ਦੋਸ਼ੀਆਂ ਤੇ ਕਾਰਵਾਈ ਕਰਾਂਗੇ।
ਆਪਣਾ ਨਾਮ ਤੇ ਆਪਣਾ ਜਥੇਬੰਦੀ ਨਾਮ ਦੱਸ ਕੇ ਕੀ ਮੈਟਰ?
ਮੇਰਾ ਨਾਮ ਸ਼ਬੀਰ ਦਰਾਵੜ ਹੈ ਜੀ ਔਰ ਮੈਂ ਦਲਿਤ ਸੁਰੱਖਿਆ ਸੈਨਾ ਤੋਂ ਪ੍ਰਧਾਨ ਹਾਂ। ਔਰ ਅੱਜ ਅਸੀਂ ਇੱਕ ਵਿਸ਼ੇਸ਼ ਜਿਹੜੀ ਪ੍ਰੈਸ ਵਾਰਤਾ ਹੈ ਜਿਹੜੀ ਕਰ ਰਹੇ ਹਾਂ, ਕਿਉਂਕਿ ਇੱਕ ਮਹਿਲਾ ਕਰਮਚਾਰੀ ਜਿਹੜੀ ਕਿ ਪੁਲਿਸ ਮੁਲਾਜ਼ਮ ਹੈ, ਫੋਰ ਕਲਾਸ ਦੇ ਵਿੱਚ ਉਹ ਡਿਊਟੀ ਕਰਦੇ ਨੇ ਪੁਲਿਸ ਦੇ ਵਿੱਚ, ਔਰ ਉਹਨਾਂ ਦੇ ਨਾਲ ਇੱਕ ਜਿਹੜੀ ਪਿਛਲੇ ਦਿਨੀ ਘਟਨਾ ਘਟੀ ਆ ਵੀ ਰਸਤੇ 'ਚ ਜਾਂਦੇ ਹੋਏ ਕੁਝ ਵਿਅਕਤੀਆਂ ਵੱਲੋਂ ਨਸ਼ੇ ਦੇ ਹਾਲਾਤ ਵਿੱਚ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ, ਜਿਹੜੀ ਕਿ ਮੰਦਭਾਗੀ ਘਟਨਾ ਆ। ਔਰ ਇਹਨਾਂ ਦੇ ਨਾਲ ਇਹਨਾਂ ਦੀ ਬੇਟੀ ਜਿਹੜੀ ਕਿ ਗਰਭਵਤੀ ਅਵਸਥਾ 'ਚ ਸੀਗੀ, ਉਹਦੇ ਨਾਲ ਵੀ ਧੱਕਾ ਮੁੱਕੀ ਹੋਇਆ, ਉਹਦਾ ਫੋਨ ਖੋਹ ਲਿੱਤਾ ਗਿਆ। ਕਹਿਣ ਦਾ ਭਾਵ ਇਹ ਆ ਵੀ ਜਿਹੜੇ ਪੁਲਿਸ ਮੁਲਾਜ਼ਮ, ਕਿਉਂਕਿ ਇਹਨਾਂ ਦੀ ਬੇਟੀ ਜਿਹੜੀ ਉਹ ਵੀ ਪੁਲਿਸ ਕਾਂਸਟੇਬਲ ਨੇ, ਉਹਨਾਂ ਦੇ ਨਾਲ ਜੇ ਧੱਕਾ ਮੁੱਕੀ ਹੋ ਸਕਦੀ ਆ, ਖੋਹ ਹੋ ਸਕਦੀ, ਤੇ ਮੈਨੂੰ ਲੱਗਦਾ ਕਿ ਅੰਮ੍ਰਿਤਸਰ ਦੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਇਦਾਂ ਦੇ ਹਾਲਾਤ ਆ ਵੀ ਸ਼ਾਇਦ ਸਾਡਾ ਲੱਗਦਾ ਹੀ ਨਹੀਂ ਵੀ ਕੋਈ ਮਾਈ ਬਾਪ ਹੈ ਇੱਥੇ। ਤੇ ਮੈਂ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਕਰਾਂਗਾ ਵੀ ਜਿਹੜੇ ਦੋਸ਼ੀਆਂ ਨੇ, ਸਾਡੇ ਪੁਲਿਸ ਮੁਲਾਜ਼ਮ ਨੇ, ਚਾਹੇ ਉਹ ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਵਿਅਕਤੀ ਆ ਜਿਹਦੇ ਨਾਲ ਇਦਾਂ ਦੀ ਕੋਈ ਘਟਨਾ ਘਟਦੀ, ਉਹਦੇ ਨਾਲ ਜਲਦ ਤੋਂ ਜਲਦ ਜਿਹੜੀ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ। ਔਰ ਅਸੀਂ ਮੰਗ ਵੀ ਕਰਦੇ ਹਾਂ ਪ੍ਰਸ਼ਾਸਨ ਤੋਂ, ਅੱਜ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਨੇ ਔਰ ਕੱਲ ਅਸੀਂ ਐਸਐਚਓ ਸਾਹਿਬ ਨੂੰ ਵੀ ਮਿਲੇ ਸੀ, ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਜਲਦ ਤੋਂ ਜਲਦ ਇਹਦੀ ਇਨਵੈਸਟੀਗੇਸ਼ਨ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਧਾਰਾ ਜਿਹੜੀ ਹੈ ਦਰਜ ਕਰਕੇ ਉਹਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਜਾਏਗਾ। ਔਰ ਅਸੀਂ ਆਸ਼ਵਾਸਨ ਵੀ ਕਰਦੇ ਸ਼ਾਇਦ ਰੱਖਦੇ ਹਾਂ ਵੀ ਪੁਲਿਸ ਤੋਂ ਜਲਦੀ ਇਹਦੀ ਕਾਰਵਾਈ ਹੋਏਗੀ, ਵਰਨਾ ਲੱਗਦਾ ਤੇ ਇਦਾਂ ਹੀ ਆ ਵੀ ਜੇ ਪੁਲਿਸ ਸੇਫ ਨਹੀਂ ਹੈ ਤੇ ਆਮ ਜਨਤਾ ਵੀ ਸੇਫ ਨਹੀਂ ਹੈ। ਇਸ ਕਰਕੇ ਬੇਨਤੀ ਹੈ ਸਰਕਾਰ ਨੂੰ ਵੀ, ਖਾਸ ਕਰਕੇ ਭਗਵੰਤ ਮਾਨ ਸਰਕਾਰ ਨੂੰ, ਜਿਹੜੀ ਕਹਿੰਦੀ ਹੈ ਵੀ ਲਾਅ ਐਂਡ ਆਰਡਰ ਦੀ ਸਥਿਤੀ ਔਰ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਏਗਾ, ਮੈਨੂੰ ਲੱਗਦਾ ਨਹੀਂ ਵੀ ਉਹ ਆਪਣੇ ਵਾਅਦਿਆਂ ਤੇ ਕਾਮਯਾਬ ਹੈਗੇ ਨੇ। ਇਹਨਾਂ ਉੱਤੇ ਜ਼ਰੂਰ ਗੌਰ ਕੀਤੀ ਜਾਵੇ। ਇਹ ਬੇਨਤੀ ਹੈ ਸਾਡੀ ਭਗਵੰਤ ਮਾਨ ਜੀ ਨੂੰ ਵੀ ਔਰ ਪੂਰੇ ਜਥੇਬੰਦੀਆਂ ਵੱਲੋਂ ਵੀ ਜਲਦ ਤੋਂ ਜਲਦ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਨਹੀਂ ਤੇ ਜਿਹੜਾ ਇਹ ਜਿਹੜਾ ਜਿਹੜਾ ਮਾਮਲਾ ਆ ਇਹਨੂੰ ਹੋਰ ਵੀ ਧਾਰਮਿਕ ਜਥੇਬੰਦੀਆਂ ਦੇ ਨਾਲ ਡਿਸਕਸ ਕਰਕੇ ਇਹਦੇ ਜਿਹੜਾ ਸੰਘਰਸ਼ ਹੈ ਉਹ ਤੇਜ਼ ਕੀਤਾ ਜਾਏਗਾ। ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਕੀ ਕੀ ਨਾ ਜੀ ਆਪਣਾ?
ਗੁਆਂਢ ਮੇਰਾ ਵੰਦਨਾ ਜੀ।
ਹਾਂਜੀ, ਕੀ- ਕੀ ਸਾਰਾ ਮੈਟਰ ਹੈ?
ਮੈਂ ਨਾ ਇਹ ਭਰਤੀ ਫੋਰ ਕਲਾਸ 'ਚ ਆਪਣਾ ਪੰਜਾਬ ਪੁਲਿਸ 'ਚ, ਤੇ ਗੁਆਂਢੀ ਪੈ ਗਏ ਆ, ਬੜਾ ਇਹਨਾਂ ਨੇ ਹਮਲਾ ਮੇਰੇ ਤੇ ਕੀਤਾ।
ਹਾਂਜੀ।
ਮੈਂ ਤੇ ਆਈ ਪੁਲਿਸ ਲਾਈਨ ਫਿਲਹਾਲ ਕਰ ਰਹੀ ਹਾਂ ਸਰ ਜੀ ਮੈਂ ਹਜੇ।
ਕਿਹੜੀ ਜਗ੍ਹਾ ਤੇ ਤੁਸੀਂ ਡਿਊਟੀ ਕਰਦੇ ਹੋ ਜੀ? ਹਾਂਜੀ।
ਤੇ ਮੈਂ ਮੈਂ ਤੇ ਮੇਰੀ ਬੇਟੀ ਦਵਾਈ ਲੈ ਕੇ ਆ ਰਹੇ ਸੀ, ਇਸ ਤਰ੍ਹਾਂ ਹਮਲਾ ਸਾਡੇ ਤੇ ਕਰਤਾ ਸੀ। ਇਹਨਾਂ ਨੂੰ ਕਿਹਾ ਵੀ ਥੋੜਾ ਰਸਤਾ ਦਿਓ, ਦਾਰੂ ਵਗੈਰਾ ਪੀਤੀ ਸਾਰੀਆਂ ਨੇ, ਮੰਜੇ ਤੇ ਬੈਠੇ ਲੇਡੀਜ਼ ਵੀ ਬੜਾ ਗਲਤ ਕੰਮ ਕਰਦੀਆਂ। ਤੇ ਮੈਨੂੰ ਇਨਸਾਫ ਦਿਵਾਇਆ ਜਾਏ। ਮੇਰੇ ਸੱਟ ਬੜੀ ਮਾਰੀ ਜੇ ਕਮਰ 'ਚ। ਮੈਂ ਉਹ ਪੰਜ ਛੇ ਜਣੇ ਸੀ ਜੀ।
ਕੌਣ ਤੋਂ ਤੁਹਾਡੇ ਚ ਕੌਣ ਕੌਣ ਸੀ ਤੇ ਉਹ ਕਿੰਨੇ ਜਣੇ? ਤੇ ਤੁਹਾਡੇ ਚ ਕੌਣ ਕੌਣ ਸੀ?
ਮੈਂ ਇਕੱਲੀ, ਮੇਰੀ ਬੇਟੀ ਮੈਨੂੰ ਛਡਾ ਰਹੀ ਸੀ।
ਤੁਹਾਡੀ ਬੇਟੀ ਕੀ ਕੀ ਕੰਮ ਕਰਦੀ ਹੈ?
ਮੇਰੀ ਬੇਟੀ ਹੈਗੀ ਕਾਂਸਟੇਬਲ ਭਰਤੀ, ਉਹ ਵੀ ਦਿਹਾਤੀ 'ਚ।
ਅੱਛਾ, ਸਭ ਕੀ ਸਮਝਦੇ, ਅਗਰ ਪੁਲਿਸ ਪ੍ਰਸ਼ਾਸਨ ਸੁਰੱਖਿਅਤ ਨਹੀਂ ਹੈਗਾ ਤਾਂ ਬਾਕੀ ਆਮ ਲੋਕਾਂ ਦਾ
ਹਾਂਜੀ, ਬਸ ਮੈਨੂੰ ਇਨਸਾਫ ਮਿਲਿਆ ਜਾਏ ਜੀ।
ਕੀ?
ਮੇਰੇ ਇੱਟਾਂ ਮਾਰੀਆਂ ਜੀ, ਲੱਕ 'ਚ ਇੱਟ ਮਾਰੀ। ਬੇਟੀ ਪ੍ਰੈਗਨੈਂਟ ਹੈ ਜੀ, ਉਹਨੂੰ ਵੀ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ, ਪਰ ਉਹਨੂੰ ਬਚਾ ਲਿਆ ਗਿਆ। ਉਹਨੂੰ ਫ- ਉਹ ਮੈਨੂੰ ਬਚਾਉਂਦੀ ਬਚਾਉਂਦੀ ਆਪ ਆਪਣੀ ਕੋਸ਼ਿਸ਼ ਉਹਨੇ ਆਪ ਹੀ ਵਿਚਾਰੀ ਬੜਾ ਬਚਾ ਕੀਤਾ ਉਹਨੇ ਆਪਣਾ।
ਹੁਣ ਤੁਸੀਂ ਕੀ ਅੱਜ ਤੁਸੀਂ ਕੰਟੋਨਮੈਂਟ ਥਾਣੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਮੈਨੂੰ ਦੋਸ਼ੀਆਂ ਨੂੰ, ਮੈਨੂੰ ਸੁਣਵਾਈ ਹੋਏ ਮੇਰੀ ਜੀ, ਸੁਣਾਈ ਹੋਈ ਜਾਏ ਮੇਰੀ, ਮੇਰੀ ਸੁਣਾਈ ਨਹੀਂ ਹੈ।
ਇਹ ਡਾਕਟਰ ਨੇ।
ਹੁਣ ਤੱਕ ਕੋਈ ਪੁਲਿਸ ਨੇ ਕੋਈ ਕਾਰ ਕੋਈ ਪੁਲਿਸ ਨੇ ਤੱਕ ਕੋਈ ਕਾਰਵਾਈ ਕੀਤੀ?
ਕਾਰਵਾਈ ਕੀਤੀ ਜਾਏ। ਹਾਂਜੀ, ਨਹੀਂ, ਹਜੇ ਨਹੀਂ ਕੀਤੀ ਜੀ।
ਹਾਂਜੀ, ਆਪਣਾ ਨਾਮ ਤੇ ਆਪਣਾ ਜਥੇਬੰਦੀ, ਕੀ ਮੈਟਰ ਹੈ ਜੀ ਥਾਣਾ ਕੰਟੋਨਮੈਂਟ ਥਾਣੇ?
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ Jagdish Kumar Jaggu, All India Schedule Caste Federation ਮੈਂ ਰਾਸ਼ਟਰੀ ਪ੍ਰਧਾਨ ਹਾਂ। ਅੱਜ ਜਿਹੜੇ ਸਾਡੇ ਭੈਣ ਜੀ ਵੰਦਨਾ ਜੀ, ਇਹਨਾਂ ਨਾਲ ਪਿਛਲੇ ਦਿਨੀ ਕੋਈ ਘਟਨਾ ਘਟੀ ਆ ਕਿ ਇਹਨਾਂ ਦੀ ਗਲੀ ਦੇ ਵਿੱਚ ਕੋਈ ਤਿੰਨ ਸ਼ਰਾਬੀ ਸੀ ਤੇ ਉਹਨਾਂ ਨੇ ਰਾਹ ਮੰਗਿਆ ਤੇ ਮਤਲਬ ਰਾਹ ਦੇਣਾ ਤੇ ਦੇਖੋ ਹਰ ਕਿਸੇ ਦਾ ਫਰਜ਼ ਬਣਦਾ ਵੀ ਕੋਈ ਲੇਡੀਜ਼ ਲੰਘਦੀ ਉਹਨਾਂ ਨੂੰ ਰਾਹ ਦੇਣਾ ਚਾਹੀਦਾ, ਮਗਰ ਲੇਕਿਨ ਉਹ ਉਹ ਸ਼ਰਾਬ ਪੀਤੀ ਸੀ ਉਹਨਾਂ ਨੇ ਇੰਨੀ ਕੁ ਕਿ ਇਹਨਾਂ ਨੇ ਉਹਨਾਂ ਦੀਆਂ ਉਹਨਾਂ ਦੇ ਘਰ ਦੇ ਵੀ ਆ ਗਏ, ਲੇਡੀਜ਼ ਵੀ ਆ ਗਈਆਂ, ਉਹਨਾਂ ਨੇ ਇਹਨਾਂ ਨੂੰ ਜ਼ਬਰਦਸਤੀ ਇਹਨਾਂ ਨੂੰ ਫੜ ਲਿਆ ਤੇ ਤੋਂ ਲੜਨਾ ਚ- ਚਾਲੂ ਕਰਤਾ ਤੇ ਇਹਨਾਂ ਨੇ ਇੱਟਾਂ ਉੱਟਾਂ ਮਾਰਨੀਆਂ ਚਾਲੂ ਕਰਤਾ। ਤੇ ਇਹਨਾਂ ਦੀ ਜਿਹੜੀ ਬੇਟੀ ਸੀ ਉਹ ਪ੍ਰੈਗਨੈਂਟ ਹੈਗੀ ਸੀ, ਉਹਦੇ ਵੀ ਚੋਟ ਚਾਟ ਆਈ ਹੈ ਥੋੜੀ ਜੀ, ਚਲੋ ਬਚਾਅ ਹੋ ਗਿਆ ਉਹਨਾਂ ਦਾ। ਤੇ ਮਗਰ ਲੇਕਿਨ ਜ- ਜਿਹੜਾ ਉਹਨਾਂ ਦਾ ਫੋਨ ਖੋਇਆ, ਉਹ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਥਾਣੇ ਦੇ ਬਾਹਰੋਂ ਹੀ ਉਹਨਾਂ ਨੇ ਫੋਨ ਖੋਇਆ ਵਾ। ਮਗਰ ਲੇਕਿਨ ਦੇਖੋ ਕਿੰਨੀ ਹੈਰਾਨੀ ਵਾਲੀ ਗੱਲ ਆ ਕਿ ਪੁਲਿਸ ਦੇ ਹੁੰਦਿਆਂ ਹੋਇਆਂ ਕੋਈ ਖੋਹ ਮਾਰ ਕਰ ਜੇ ਤੇ ਕਿੱਡੀ ਮਾੜੀ ਗੱਲ ਆ। ਪੁਲਿਸ ਇੱਕ ਨਾ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਕਿਉਂਕਿ ਉਹਨਾਂ ਦੇ ਸਾਹਮਣੇ ਕੋਈ ਕਤਲ ਹੋ ਜਾਂਦਾ, ਕੋਈ ਗੋਲੀਆਂ ਚਲਾ ਜਾਂਦੇ, ਕੋਈ ਕਿਸੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਹ ਤੇ ਪੁਲਿਸ ਨੂੰ ਤੇ ਇੱਕ ਨਾ ਇੱਕ ਨਾਂ ਹੀ ਰੱਖਿਆ ਕਿ ਪੁਲਿਸ ਪੁਲਿਸ ਕੋਈ ਕੰਮ ਨਹੀਂ ਕਰਦੀ। ਇਹਨਾਂ ਨੂੰ ਕੰਮ ਕਰਨਾ ਚਾਹੀਦਾ, ਇਹਨਾਂ ਨੂੰ ਜਾਗਣਾ ਚਾਹੀਦਾ। ਜਿਹੜਾ ਕੋਈ ਲੇਡੀਜ਼ ਤੇ ਕੋਈ ਧੱਕੇ ਧੱਕਾ ਹੁੰਦਾ ਜਾਂ ਕੋਈ ਉਹਨਾਂ ਨੂੰ ਮਾਰਦਾ ਕੁੱਟਦਾ, ਉਹ ਤੇ ਤੁਰੰਤ ਕ- ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਪੁ- ਪੁਲਿਸ ਦਾ ਕੰਮ ਆ ਕਿ ਆ ਹਰ ਇੱਕ ਆਦਮੀ ਦੀ ਸੁਰੱਖਿਆ ਕਰਨਾ, ਮਗਰ ਸੁਰੱਖਿਆ ਤਾਂ ਹੁੰਦੀ ਨਹੀਂ ਆ, ਇਹਨਾਂ ਦਾ ਕੰਮ ਆ। ਤੇ ਮੈਂ ਤੇ ਕਮਿਸ਼ਨਰ ਸਾਹਿਬ ਨੂੰ ਅੱਗੇ ਬੇਨਤੀ ਕਰਦਾ ਕਿ ਥੋੜਾ ਜਿਹਾ ਜਿਹੜਾ ਆਪਣੇ ਮੁਲਾਜ਼ਮਾਂ ਨੂੰ, ਪੁਲਿਸ ਵਾਲਿਆਂ ਨੂੰ ਜਿਹੜਾ ਥੋੜਾ ਜਿਹਾ ਇਹਨਾਂ ਨੂੰ ਟੌਨਿਕ ਦਿਓ, ਜਿਹਨਾਂ ਚੁਸਤ ਹੋ ਜਾਣ ਤੇ ਜਿਹੜੇ ਆ ਚੋਰ ਉਚੱਕਿਆਂ ਨੂੰ ਜਲਦੀ ਫੜ ਕੇ ਤੇ ਅ- ਅੰਦਰ ਦੇਣ। ਜਿਨ੍ਹਾਂ ਦੇ ਜਿਹੜਾ ਮਤਲਬ ਕਿ ਹਮਲੇ ਹੁੰਦੇ, ਇਨ- ਇਹਨਾਂ ਨੂੰ ਵੀ ਜਲਦੀ ਜਲਦੀ ਅੰਦਰ ਫੜਨ। ਮੈਂ ਕਮਿਸ਼ਨਰ ਸਾਹਿਬ ਅੱਗੇ ਇਹੋ ਹੀ ਬੇਨਤੀ ਕਰਦਾ ਬਾਰ-ਬਾਰ ਵੀ ਇਹਨਾਂ ਨੂੰ ਟੌਨਿਕ ਦੇ ਕੇ ਰੱਖਿਆ ਕਰੋ। ਤੇ ਅਸੀਂ ਐਸਐਚਓ ਸਾਹਿਬ ਨਾਲ ਵੀ ਕੱਲ ਗੱਲ ਕੀਤੀ ਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਉਹਨਾਂ ਨੇ ਕਿਹਾ ਵਾ ਵੀ ਜਲਦੀ ਤੋਂ ਜਲਦੀ ਕਾਰਵਾਈ ਹੋਏਗੀ ਤੇ ਉਹਨਾਂ ਨੇ ਅਰੁਣ ਕੁਮਾਰ ਦੀ ਡਿਊਟੀ ਲਾਈ ਆ। ਅਸੀਂ ਅਰੁਣ ਕੁਮਾਰ ਉਹਨਾਂ ਨੂੰ ਮਿਲਣ ਜਾ ਰਹੇ ਆ, ਦੇਖੋ ਕੀ ਆਸ਼ਵਾਸਨ ਦਿੰਦੇ ਨੇ। ਜੇ ਸਹੀ ਆਸ਼ਵਾਸਨ ਦਿੰਦੇ ਤਾਂ ਠੀਕ ਆ, ਨਹੀਂ ਤੇ ਫਿਰ ਫਿਰ ਜਿਹੜਾ ਜੋ ਜਿਹੜਾ ਰਸਤਾ ਬਣਾਵਾਂਗੇ, ਕੱਲ ਨੂੰ ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਤੇ ਉਹਦੇ ਵਿੱਚ ਜਿਹੜਾ ਵੀ ਜੋ ਜਾਨੀ ਮਾਲੀ ਦਾ ਨੁਕਸਾਨ ਹੋਏਗਾ, ਉਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਏਗਾ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੀ ਮੈਟਰ ਇੱਕ ਵਾਰ ਜਥੇਬੰਦੀਆਂ ਕੋਈ ਮੈਟਰ ਹੈਗਾ ਜਿਹੜੀ ਪੁਲਿਸ ਮੁਲਾਜ਼ਮ ਵੀ ਜਿਹਨਾਂ ਨੂੰ ਕੁੱਟਿਆ ਗਿਆ ਜੀ?
ਇਹ ਦੋਨਾਂ ਅ, ਪਰਿਵਾਰਾਂ ਦਾ ਝਗੜਾ ਹੋਇਆ ਆਪਸ ਵਿੱਚ। ਇਹਨਾਂ ਦੋਵਾਂ ਪਰਿਵਾਰਾਂ ਨੂੰ ਆਖਿਆ ਵੀ ਬਿਆਨ ਦਿਓ, ਆਪਣੀ ਸਟੇਟਮੈਂਟ ਦਿਓ।
ਹੂੰ।
ਜੋ ਵੀ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਾਂਗੇ।
ਸਰ, ਕੀ ਸ਼ਾਸਨ ਤੇ ਇਸ ਤਰ੍ਹਾਂ ਦੀ ਅ, ਹਮਲਾ ਹੋਣਾ ਤੇ ਕਿੰਨੀ ਮੰਦਭਾਗੀ ਘਟਨਾ ਹੈ?
ਅਜੇ ਇਸ ਨੋਟਸ ਸਾਡੇ ਨੋਟਸ ਨਹੀਂ ਇਹੋ ਜਿਹੀ ਗੱਲ ਆਈ, ਹਮਲੇ ਬਾਰੇ ਕੋਈ ਗੱਲ ਗੱਲ ਨੋਟਸ ਨਹੀਂ ਆਈ। ਝਗੜਾ ਇਹਨਾਂ ਦਾ ਆਪਸ ਵਿੱਚ ਪਰਿਵਾਰਕ ਤੌਰ ਤੇ ਹੋਇਆ ਵਾ, ਕੋਈ ਪੁਲਿਸ ਮੁਲਾਜ਼ਮ ਮੁਲਾਜ਼ਮ ਪਰਸਨਲ ਤੌਰ ਤੇ ਕੋਈ ਨਹੀਂ ਇਹੋ ਜਿਹੀ ਗੱਲ ਮੈਟਰ ਆਇਆ ਸਾਹਮਣੇ।
ਹੂੰ ਸਰ, ਇਨਸਾਫ ਮਿਲੇਗਾ ਜਿਹੜਾ ਵੀ ਇਹ ਦੋਸ਼ੀ ਹੈ?
ਬਿਲਕੁਲ ਇਨਸਾਫ ਮਿਲੇਗਾ, ਮਿਲੇਗਾ ਕਿਉਂ ਨਾ? ਜੋ ਵੀ ਸੱਚਾਈ ਹੋਏਗੀ, ਸੱਚਾਈ ਦੇ ਆਧਾਰ ਤੇ ਕਾ- ਕਾਰਵਾਈ ਕੀਤੀ ਜਾਵੇਗੀ।